ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਅੱਜ Nawanshahr ਦੇ ਮੁੱਖ ਮਾਰਗ ਤੇ ਸਬਜ਼ੀ ਮੰਡੀ ਦੇ ਨਜ਼ਦੀਕ ਇੱਕ ਅਜਿਹਾ ਹਾਦਸਾ ਹੋਇਆ, ਇੱਕ ਅਜਿਹਾ accident ਹੋਇਆ ਜਿਹਦੇ ਬਾਰੇ ਕਦੀ ਕਿਸੇ ਨੇ ਕਲਪਨਾ ਵੀ ਨਹੀਂ ਕੀਤੀ ਹੋਣੀ, ਕਿਉਂਕਿ Nawanshahr ਚੰਡੀਗੜ੍ਹ ਚੌਂਕ ਤੋਂ ਲੈ ਕੇ ਬਾਬਾ ਸਾਹਿਬ ਅੰਬੇਦਕਰ ਜੀ ਦੇ ਚੌਂਕ ਤੱਕ ਜਿਹੜਾ ਰਾਹ ਆ ਉਹ ਬੜਾ ਕੰਜਸਟਡ ਹੈ ਤੇ ਗੱਡੀਆਂ ਬੜੀ ਮੱਧਮ ਜਿਹੀ ਸਪੀਡ ਤੇ ਚੱਲਦੀਆਂ। ਲੇਕਿਨ ਅੱਜ ਜਿਹੜਾ ਹਾਦਸਾ ਹੋਇਆ ਉੱਥੇ, ਉਹਨੇ ਰੌਂਗਟੇ ਖੜੇ ਕਰ ਦਿੱਤੇ ਔਰ ਗਹਿਰੀ ਚਿੰਤਾ ਵਿੱਚ ਸ਼ਹਿਰ ਵਾਸੀਆਂ ਨੂੰ ਡੋਬ ਦਿੱਤਾ। ਲੋਕਾਂ ਦੇ ਮਨ ਜਿਹੜੇ ਬਹੁਤ ਮਾਯੂਸ ਆ, ਲੋਕ ਉਦਾਸ ਹਨ, ਕਿਉਂਕਿ ਸਬਜ਼ੀ ਮੰਡੀ ਦੇ ਨਜ਼ਦੀਕ ਇੱਕ ਬੱਸ ਨੇ ਇੱਕ ਜਿਹੜਾ ਬੰਦਾ ਸੀ, ਵਿਅਕਤੀ ਸੀ, ਸੜਕ ਕ੍ਰਾਸ ਕਰ ਰਿਹਾ ਸੀ, ਉਹਨੂੰ ਕੁਚਲ ਦਿੱਤਾ। ਬੱਸ ਦਾ ਨੰਬਰ ਹੈ ਜੀ P B zero ਅੱਠ C B ਉਨਾਨਵੇਂ ਤਰਵੰਜਾ। ਲੋਕਾਂ ਦੇ ਕਹਿਣ ਮੁਤਾਬਕ ਜੇ ਗੱਲ ਕਰੀਏ ਤਾਂ ਬੱਸ ਪਿੱਛੋਂ ਕਾਫੀ ਰਫ਼ਤਾਰ ਨਾਲ ਆ ਰਹੀ ਸੀਗੀ ਔਰ ਨੌਜਵਾਨ ਜਿਹੜਾ ਡਿਵਾਈਡਰ ਦੇ ਉੱਤੋਂ ਟੱਪ ਕੇ ਸੜਕ ਕ੍ਰਾਸ ਕਰਨ ਲੱਗਾ ਸੀਗਾ, ਮੇਬੀ ਉਹ ਕਨਫਿਊਜ਼ ਹੋਇਆ ਹੋਣਾ, ਕਿਉਂਕਿ ਅਣਗਹਿਲੀ ਲਾਪਰਵਾਹੀ ਦੋਨਾਂ ਪਾਸਿਆਂ ਤੋਂ ਆ। ਮੈਂ ਹਮੇਸ਼ਾ ਕਹਿੰਦਾ ਕਿ ਕੋਈ ਵੀ ਜਾਣਬੁੱਝ ਕੇ ਹਾਦਸਾ ਨਹੀਂ ਕਰਦਾ, ਹਾਦਸੇ ਹੋ ਜਾਂਦੇ ਆ, ਪਰ ਫਿਰ ਵੀ ਜਿੱਥੇ ਸਾਨੂੰ ਪਤਾ ਕਿ ਰੋਡ ਬਹੁਤ ਛੋਟਾ ਹੋ ਗਿਆ ਗਲਤ ਪਾਰਕਿੰਗਾਂ ਕਰਕੇ, ਜਿੱਥੇ ਸਾਨੂੰ ਪਤਾ ਕਿ ਅਸੀਂ ਬਹੁਤ ਨੇੜੇ ਪਹੁੰਚ ਗਏ ਆਪਣੀ ਮੰਜ਼ਿਲ ਦੇ, ਗੱਡੀ ਦੀ ਰਫ਼ਤਾਰ ਇੰਨੀ ਜ਼ਿਆਦਾ ਕਿਉਂ ਤੇਜ਼ ਕਰਨ ਦੀ ਲੋੜ ਪੈਂਦੀ ਹੈ? ਕਿਉਂਕਿ ਪਹਿਲੀ ਵਾਰ ਤਾਂ ਨਹੀਂ ਹੋਣਾ ਕਿ ਕੋਈ ਡਿਵਾਈਡਰ ਟੱਪ ਕੇ ਸੜਕ ਕ੍ਰਾਸ ਕਰ ਰਿਹਾ। ਬੜੀ ਵਾਰ ਇੱਥੇ ਹਜ਼ਾਰਾਂ ਲੋਕ ਜਿਹੜੇ ਆ ਰੋਜ਼ਾਨਾ ਸੜਕ ਕ੍ਰਾਸ ਕਰਦੇ ਆ, ਸੈਂਕੜੇ ਕਹਿ ਲਈਏ, ਹਜ਼ਾਰਾਂ ਨਾ ਵੀ ਮੰਨੀਏ, ਸੈਂਕੜੇ ਲੋਕ ਜਿਹੜੇ ਆ ਉਹ ਡਿਵਾਈਡਰ ਤੋਂ ਕ੍ਰਾਸ ਕਰਦੇ। ਤਾਂ ਇੰਨਾ ਜਾਗਰਤ, ਇੰਨਾ ਸੁਚੇਤ ਇੱਕ ਡਰਾਈਵਰ ਨੂੰ ਵੀ ਹੋਣਾ ਚਾਹੀਦਾ ਕਿ ਇਸ ਰਾਹ ਤੋਂ ਲੋਕ ਇੱਧਰ ਉੱਧਰ ਲੰਘਦੇ ਤਾਂ ਗੱਡੀ ਦੀ ਸਪੀਡ ਹੌਲੀ ਹੋਣੀ ਚਾਹੀਦੀ ਹੈ। ਜਿਹੜੇ ਮੌਕੇ ਤੇ ਚਸ਼ਮਦੀਦ ਆ, ਉਹਨਾਂ ਦੇ ਕਹਿਣ ਦੇ ਮੁਤਾਬਕ ਇਹ ਨੌਜਵਾਨ ਜਿਸ ਦੀ ਮੌਤ ਹੋ ਗਈ ਇਟਲੀ ਤੋਂ ਆਇਆ ਸੀ, ਸੜਕ ਕ੍ਰਾਸ ਕਰਨ ਲੱਗਾ, ਪਹਿਲਾਂ ਬੱਸ ਨਾਲ ਜਦੋਂ ਟਕਰਾਉਂਦਾ ਉਹਦਾ ਪੈਰ ਹੇਠਾਂ ਆਉਂਦਾ, ਬੱਸ ਦੀ ਰਫ਼ਤਾਰ ਹੀ ਇੰਨੀ ਜ਼ਿਆਦਾ ਸੀਗੀ ਕਿ ਬੱਸ ਕੰਟਰੋਲ ਨਹੀਂ ਹੋ ਸਕੀ। ਨੌਜਵਾਨ ਚੀਕਾਂ ਮਾਰਦਾ ਰਿਹਾ, ਉਹ ਬੱਸ ਦੇ ਥੱਲੇ ਆ ਗਿਆ, ਬੱਸ ਦੀ ਲਪੇਟ 'ਚ ਆ ਗਿਆ ਤੇ ਉਸ ਤੋਂ ਬਾਅਦ ਉਸ ਦਾ ਜਿਹੜਾ ਸਿਰ ਆ ਉਹ ਬੱਸ ਥੱਲੇ ਆ ਗਿਆ ਤੇ ਜਿਸ ਕਰਕੇ ਉਸ ਦੀ ਮੌਤ ਹੋ ਗਈ। ਨੌਜਵਾਨ ਦੱਸਿਆ ਜਾ ਰਿਹਾ ਕਿ ਚੱਕਦਾਨੇ ਪਿੰਡ ਦਾ ਸੀ, ਇਟਲੀ ਤੋਂ ਆਇਆ ਹੋਇਆ ਸੀ ਔਰ ਬੜਾ ਕੋਇਨਸੀਡੈਂਸ ਹੈ, ਦੱਸਿਆ ਜਾ ਰਿਹਾ ਕਿ ਜਿਹੜਾ ਡਰਾਈਵਰ, ਹਾਲਾਂਕਿ ਇਸ ਗੱਲ ਦੀ ਅਸੀਂ ਪੁਸ਼ਟੀ ਨਹੀਂ ਕਰਦੇ, ਦੱਸਿਆ ਜਾ ਰਿਹਾ ਕਿ ਜਿਹੜਾ ਡਰਾਈਵਰ ਬੱਸ ਚਲਾ ਰਿਹਾ ਸੀ ਉਹ ਵੀ ਚੱਕਦਾਨੇ ਦਾ। ਮੌਕੇ ਤੇ police ਪ੍ਰਸ਼ਾਸਨ ਪਹੁੰਚਦਾ, ਐਂਬੂਲੈਂਸ ਵੀ ਪਹੁੰਚਦੀ ਹੈ। ਹਾਲਾਂਕਿ ਲੋਕਾਂ ਦਾ ਇਹ ਵੀ ਗਿਲਾ ਸੀ ਕਿ ਐਂਬੂਲੈਂਸ ਲੇਟ ਆਈ ਹੈ, police ਪ੍ਰਸ਼ਾਸਨ ਲੇਟ ਪਹੁੰਚਿਆ ਹੈ, ਪਰ ਜਿਹੜਾ ਵਿਅਕਤੀ ਜਿਸ ਦੀ ਮੌਤ ਹੋਈ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਜ਼ਿਆਦਾ ਸਮਾਂ ਨਹੀਂ ਸੀ ਕਿ ਉਸ ਦੀ ਜਾਨ ਬਚਾਈ ਜਾ ਸਕਦੀ। ਲੇਕਿਨ ਉੱਥੇ ਗੱਲ ਟ੍ਰੈਫਿਕ ਇੰਚਾਰਜ ਸਾਹਿਬ ਨੇ ਕਹੀ ਆ ਕਿ ਲੋਕ ਜਦੋਂ ਡਿਵਾਈਡਰ ਟੱਪ ਕੇ ਆ ਜਾਂਦੇ ਆ ਤਾਂ ਇੱਕਦਮ ਹੀ ਜਿਹੜਾ ਡਰਾਈਵਰ ਹੁੰਦਾ, ਬੱਸ ਵਾਲਾ, ਗੱਡੀ ਵਾਲਾ, ਕੋਈ ਵੀ, ਉਹ ਬੇਬਸ ਹੋ ਜਾਂਦਾ ਕਿ ਯਾਰ ਗੱਡੀ ਰੋਕਣੀ ਕਿਵੇਂ ਆ। ਮੈਂ ਹਾਲ ਹੀ ਵਿੱਚ ਯੂਕੇ ਵਿਜ਼ਿਟ ਕਰਕੇ ਆਇਆ, ਤਾਂ ਠੀਕ ਹੈ, ਉੱਥੇ ਲੋਕ ਡਿਵਾਈਡਰ ਨਹੀਂ ਟੱਪਦੇ, ਲੇਕਿਨ ਜਿਹੜੇ ਗੱਡੀਆਂ ਵਾਲੇ ਆ ਉਹ ਵੀ ਧਿਆਨ ਨਾਲ ਚਾਰੇ ਪਾਸੇ ਦੇਖ ਕੇ ਚੱਲਦੇ ਆ। ਕੋਈ ਪੈਦਲ ਵਿਅਕਤੀ ਆ ਰਿਹਾ ਹੈ, ਜੇਕਰ ਕੋਈ ਸਾਈਕਲ ਤੇ ਵੀ ਆ ਰਿਹਾ ਹੈ, ਪਹਿਲਾਂ ਉਹਨੂੰ ਕ੍ਰਾਸ ਕਰਾਉਣਾ। ਸਪੀਡ ਦੀ ਲਿਮਟ ਇੰਨੀ ਹੁੰਦੀ ਆ, ਇਹ ਨਹੀਂ ਕਿ ਚੌਂਕਾਂ ਦੇ ਵਿਚਕਾਰ ਤੁਸੀਂ ਗੱਡੀ ਨੂੰ ਕਰੇਜ਼ੀ ਕਾਰ ਬਣਾ ਕੇ ਤੁਸੀਂ ਬੱਸ ਨੂੰ ਜਿਹੜੀ ਸਪੀਡ ਨਾਲ ਰਫ਼ਤਾਰ 'ਚ ਲੈ ਕੇ ਚਲੋ ਕਿ ਤੁਹਾਨੂੰ ਮੋਹਰੇ ਆਉਂਦਾ ਬੰਦਾ ਵੀ ਜਿਹੜਾ ਨਜ਼ਰ ਨਾ ਆਵੇ। ਔਰ ਉਸ ਸੜਕ ਤੇ ਜਿੱਥੋਂ ਤੁਸੀਂ ਰੋਜ਼ਾਨਾ ਆਉਂਦੇ, ਤੁਹਾਨੂੰ ਪਤਾ ਕਿ ਰੋਜ਼ਾਨਾ ਲੋਕ ਜਿਹੜੇ ਆ ਡਿਵਾਈਡਰ ਟੱਪ ਟੱਪ ਕੇ ਜਾਂਦੇ ਆ। ਇਹ ਕੋਈ ਪਹਿਲੀ ਘਟਨਾ ਨਹੀਂ ਹੈ, ਆਖਰੀ ਘਟਨਾ ਨਹੀਂ ਹੈ, ਪਰ ਅ, ਜਿਹਨੇ ਸੜਕ ਕ੍ਰਾਸ ਕਰਨੀ ਉਹਨੂੰ ਵੀ ਸੁਚੇਤ ਹੋਣਾ ਚਾਹੀਦਾ ਔਰ ਜਿਹਨੇ ਗੱਡੀ ਲੈ ਕੇ ਜਾਣੀ ਹੈ, ਪਤਾ ਕਿ ਲੋਕ ਇੱਥੋਂ ਕਿਸੇ ਪਾਸੇ ਵੀ ਨਿਕਲ ਆਉਂਦੇ ਆ, ਉਹਨਾਂ ਨੂੰ ਵੀ ਸੁਚੇਤ ਰਹਿਣਾ ਚਾਹੀਦਾ। ਪਹਿਲਾਂ ਅਸੀਂ ਕਿਸੇ ਬਾਰੇ ਸੋਚਾਂਗੇ ਤਾਂ ਸਾਡਾ ਭਲਾ ਆਪ ਹੋਊਗਾ। accident ਕੋਈ ਜਾਣ ਬੁੱਝ ਕੇ ਨਹੀਂ ਕਰਦਾ। ਟ੍ਰੈਫਿਕ ਇੰਚਾਰਜ ਸਾਹਿਬ ਨੇ ਕਿਹਾ ਕਿ ਉਹਨਾਂ ਦੇ ਅੱਡਾ ਇੰਚਾਰਜ ਜਿਹੜੇ ਆ ਬੱਸ ਵਾਲੇ, ਉਹਨਾਂ ਨਾਲ ਗੱਲਬਾਤ ਹੋ ਗਈ ਹੈ, ਡਰਾਈਵਰ ਕੌਣ ਹੈ, ਕੰਡਕਟਰ ਕੌਣ ਹੈ। ਹਾਲਾਂਕਿ ਮੌਕੇ ਤੋਂ ਭੱਜ ਗਏ, ਲੇਕਿਨ ਉਹ ਕਹਿੰਦੇ ਪਤਾ ਕਰ ਲਾਂਗੇ ਜਾਂ ਪਤਾ ਕਰ ਲਿਆ ਹੋਣਾ। ਪਰ ਵੱਡੀ ਗੱਲ ਇਹ ਹੈ ਕਿ ਅੱਜ ਇੱਕ ਅਣਗਹਿਲੀ ਕਰਕੇ, ਇੱਕ ਲਾਪਰਵਾਹੀ ਕਰਕੇ ਇੱਕ ਪਰਿਵਾਰ ਉੱਜੜ ਗਿਆ। ਉਹ ਨੌਜਵਾਨ ਜੋ ਇਟਲੀ ਤੋਂ ਪੰਜਾਬ ਘੁੰਮਣ ਆਇਆ ਹੋਣਾ, ਉਹਨੂੰ ਪਤਾ ਹੀ ਨਹੀਂ ਹੋਣਾ ਕਿ ਉਹਦੀ ਇਹ ਆਖਰੀ ਵਿਜ਼ਿਟ ਹੈ ਤੇ ਐਦਾਂ ਭਾਣਾ ਵਾਪਰ ਜਾਣਾ। ਲੋਕ ਬਹੁਤ ਸਾਰੇ ਇਕੱਠੇ ਹੋ ਗਏ, ਲੋਕਾਂ ਨੇ ਬਹੁਤ ਸਾਰੇ ਗਿਲੇ ਕੀਤੇ, ਸੁਣਾਉਂਦੇ ਆ, ਦਿਖਾਉਂਦੇ ਆ ਮੌਕੇ ਦੀਆਂ ਤਸਵੀਰਾਂ।
police ਨੂੰ ਉਦੋਂ ਆਣਾ ਜਦੋਂ ਕੰਮ ਨਿਬੜ ਜਾਊਗਾ।
ਕਿੰਨਾ ਟਾਈਮ ਹੋ ਗਿਆ ਇਹਨੂੰ ਪਏ ਨੂੰ ਇੱਥੇ?
ਅਭੀ ਦਸ ਪੰਦਰਾਂ ਮਿੰਟ ਹੋ ਗਏ ਇਹਨੂੰ।
ਕੋਈ ਬੰਦਾ ਨਹੀਂ। ਉਹ ਦੇਖੋ ਗੱਡੀਆਂ ਭੂੰਡੀਆਂ ਕਿਤੇ ਸੜਕ ਲੱਗੀ ਪਈਆਂ, ਉਹ ਹੈਗਾ ਇੰਤਜ਼ਾਮ ਹੈਗਾ
ਆ ਚੰਡੀਗੜ੍ਹ ਉਹਨਾਂ ਨੇ ਜਦੋਂ ਬੋਡੀ ਇੱਥੋਂ ਚੱਲ ਜਾਊਗੀ ਉਦੋਂ ਆਣਾ police ਵਾਲਿਆਂ ਨੇ ਕਾਨੂੰਨ।
ਹਾਂਜੀ,
ਇਹ ਨਾ ਸਤਲੁਜ ਆ, ਮੈਂ ਇੱਧਰ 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 ਏਦਾਂ ਬੋਤਲਾਂ ਲਾ ਰਿਹਾ ਸੀ, ਇੱਧਰੋਂ ਆ ਰਿਹਾ ਸੀ।
ਅੱਛਾ ਜੀ।
ਬੱਸ ਬਹੁਤ ਸਪੀਡ ਨਾਲ ਸੀਗੀ, ਉਹ ਮੁੰਡਾ ਕ੍ਰਾਸ ਕਰਨ ਲੱਗਾ, ਉਹਦੇ ਵਿੱਚ ਵੱਜਾ ਸਿੱਧਾ ਹੀ। ਥੋੜਾ ਡਿਫਰੈਂਟ ਸੀਗਾ ਨਾ, ਬ੍ਰੇਕ ਨਹੀਂ ਇਸ ਬੰਦੇ ਨੇ ਮਾਰੀ, ਇੰਨੀ ਤੇਜ਼ ਸੀਗਾ ਪਹਿਲਾਂ।
ਬੱਸ ਵਾਲੇ ਨੇ।
ਹਾਂ, ਪਹਿਲੇ ਮੁੰਡੇ ਪੈਰ ਆਏ, ਮੈਂ ਚੀਕਾਂ ਹੀ ਮਾਰੀਆਂ, ਆਵਾਜ਼ਾਂ ਵੀ ਮਾਰੀਆਂ ਉਹਨੂੰ, ਸਾਰੇ ਰੁਕਿਆ ਨਹੀਂ ਇਹ ਬੰਦਾ।
ਅੱਛਾ ਜੀ,
ਜਿੱਦਾਂ ਇਹਦੇ ਪਿੱਛੇ ਸਿਰ ਆਇਆ, ਮੁੰਡਾ ਉਸੇ ਵੇਲੇ ਡੈੱਡ ਹੋ ਗਿਆ। ਆ satluj bus ਵਾਲੇ ਆ, ਹੁਣ ਡਰਾਈਵਰ ਦੋਨੇ ਭੱਜ ਗਏ ਹੋਏ ਆ, ਡਰਾਈਵਰ ਤੇ ਕੰਡਕਟਰ।
ਅੱਛਾ ਜੀ। ਤੇ ਨਹੀਂ, ਲੱਤ ਤੇ ਤੁਸੀਂ ਕਿੱਦਾਂ ਕਹਿੰਦੇ, ਪਹਿਲਾਂ ਲੱਤ ਤੇ ਬੱਸ ਚੜੀ?
ਪਹਿਲੇ ਲੱਤ ਤੇ ਚੜਿਆ, ਫਿਰ ਬਾਅਦ ਚ ਜੇ ਪਿਛਲੇ ਟਾਇਰ ਨਾ ਉਹ ਉਹਦੇ ਸਿਰ ਤੇ ਚੜ ਗਿਆ ਮੁੰਡੇ ਦੇ, ਉਸੇ ਵੇਲੇ ਮੁੰਡਾ ਡੈੱਡ ਹੋ ਗਿਆ ਖੜੇ ਖੜੇ ਮੌਕੇ।
ਠੀਕ ਆ ਜੀ, ਮੌਕੇ ਤੇ ਮੌਤ ਹੋ ਗਈ ਉਹਦੀ।
ਹਾਂ, ਮੌਕੇ ਤੇ ਹੋ ਗਈ। ਬੱਸ ਬਹੁਤ ਤੇਜ਼ ਸੀਗੀ ਭਾਈ। ਇਹ ਸੜਕ ਮੁੰਡਾ ਕ੍ਰਾਸ ਕਰਨ ਲੱਗਾ, ਕ੍ਰਾਸ ਕਰਨ ਲੱਗਾ, ਮੈਂ ਹਾਲੇ ਆਵਾਜ਼ਾਂ ਵੀ ਮਾਰੀਆਂ ਨੇ, ਇੱਥੇ ਕਾਫੀ ਡਿਫਰੈਂਸ ਸੀਗਾ, ਸਾਰੇ ਵਿੱਚੇ ਲਿਆ ਕੇ ਮਾਰੀ, ਵਿੱਚ ਲਿਆ ਕੇ ਮਾਰੀ ਮਾਰੀ ਪਹਿਲੇ ਮੁੰਡੇ ਦੀ ਲੱਤ ਆਈ ਥੱਲੇ, ਫਿਰ ਆਵਾਜ਼ਾਂ ਮਾਰੀ, ਚੀਕਾਂ ਮਾਰੀ, ਇੱਥੇ ਤੱਕ ਆਉਂਦੇ ਮੁੰਡੇ ਦਾ ਥੱਲੇ ਆ ਗਿਆ।
ਅੱਛਾ,
ਦੇਖਦੇ ਸਾਰੀ ਮੁੰਡਾ ਮੁੰਡੇ ਦੀ ਡੈਥ ਹੋ ਗਈ।
ਠੀਕ ਹੈ, ਠੀਕ ਹੈ ਜੀ, ਠੀਕ।
ਤੇਜ਼ ਹੋ ਗਈ, ਮੁੰਡੇ ਦੀ ਤਾਂ ਡੈਥ ਹੋਈ ਗਈ ਹੈ ਨਾ।
ਹੂੰ, ਕਿੱਥੇ accident ਹੋਇਆ?
ਮੇ accident ਬੱਸ ਆ ਰਹੀ ਸੀ ਅ, ਚ- ਚੰਡੀਗੜ੍ਹ ਰੋਡ ਵੱਲ ਤੋਂ ਬੱਸ ਸਟੈਂਡ ਨੂੰ ਜਾ ਰਹੀ ਸੀ। ਇਹ ਜਿਹੜੇ ਨਾ ਅਨਆਥੋਰਾਈਜ਼ ਕੱਟ ਰਹੇ ਆ ਜਿਹੜੇ ਤੇ ਲੋਕੀ ਆਪਣੀ ਮਰਜ਼ੀ ਨਾਲ ਡਿਵਾਈਡਰ ਟੱਪਦੇ ਰਹਿੰਦੇ ਆ, ਆ ਜੰਗਲਿਆਂ ਦੇ ਉੱਪਰੋਂ ਟੱਪਦੇ ਰਹਿੰਦੇ, ਤਾਂ ਇਹ ਪ੍ਰੋਬਲਮ ਹੈਗੀ ਆ। ਲੋਕਾਂ ਨੂੰ ਇਹ ਸੋਚਣਾ ਚਾਹੀਦਾ ਕਿ ਜਿੱਥੋਂ ਚੌਂਕ ਹੈਗਾ ਉੱਥੋਂ ਹੀ ਟਰਨ ਕਰਨੀ ਚਾਹੀਦੀ ਹੈ ਆਪਣੀ ਮਰਜ਼ੀ ਨਾਲ। ਜਦੋਂ ਟਰਨ ਕਰਦੇ ਆਪਣੀ ਮਰਜ਼ੀ ਨਾਲ ਆਹ ਟੱਪਦੇ ਨੇ ਜੰਗਲੇ, ਜੇ ਮੂਹਰੇ ਗੱਡੀ ਆ ਰਹੀ ਇੰਨੀ ਛੇਤੀ ਬ੍ਰੇਕ ਗੱਡੀ ਤੋਂ ਵੀ ਨਹੀਂ ਲੱਗਦੀ, ਬੇਬਸ ਹੋ ਜਾਂਦਾ ਬੰਦਾ। ਤੇ ਇਹੀ ਪ੍ਰੋਬਲਮ।
ਆਹ ਨੌਜਵਾਨ ਕਿੱਥੇ ਤੇ ਸੀਗਾ ਜੀ?
ਹਾਂਜੀ, ਨੌਜਵਾਨ
ਨੌਜਵਾਨ ਕਿੱਥੇ ਤੇ ਸੀਗਾ ਮੁੰਡਾ?
ਚੱਕਦਾ ਨੇ, ਚੱਕਦਾ
ਆਪਣਾ ਚੱਕਦਾਨੇ ਦਾ ਸੀਗਾ।
ਠੀਕ ਹੈ ਜੀ, ਮੌਤ ਹੋ ਗਈ।
ਇਟਲੀ ਇਟਲੀ ਤੋਂ ਆਇਆ,
ਹਾਂ, ਉਹਦੀ ਡੈਥ ਹੋ ਗਈ।
ਘਰਦਿਆਂ ਨੂੰ ਸਰ ਕਰਤਾ ਸੰਪਰਕ ਤੁਸੀਂ?
ਇਟਲੀ ਤੋਂ ਆਇਆ,
ਹਾਂ, ਘਰਦਿਆਂ ਨੂੰ ਦੱਸ।
ਇਟਲੀ ਤੋਂ ਆਇਆ ਵਾ।
ਭਈਆ, ਆਪਣਾ ਕੀ ਨਾਮ ਹੈ?
ਚਰਨਜੀਤ ਜੀ।
ਹਾਂ, ਕੀ ਹੋਇਆ ਸੀ ਇੱਥੇ?
ਇਹ ਬੰਦਾ ਇੱਧਰੋਂ ਨਿਕਲਿਆ, ਉੱਥੋਂ ਕ੍ਰੋਸ ਕੀਤਾ, ਸਾਊ ਗਿਆ। ਇਹ ਬੱਸ ਕਾਫੀ ਤੇਜ਼ ਸੀ, ਲੁਧਿਆਣੇ ਤੋਂ ਬੱਸ ਆ ਰਹੀ ਸੀ, ਕਾਫੀ ਤੇਜ਼ ਸੀ। ਰੋਲਾ ਹੀ ਪਿਆ, ਬ੍ਰੇਕ ਨਹੀਂ ਮਾਰੀ ਉਹਨੇ, ਨਹੀਂ ਬ੍ਰੇਕ ਲੱਗੀ, ਨਹੀਂ ਬ੍ਰੇਕ ਲੱਗੀ ਉੱਥੋਂ ਕੋ ਅੰਡਰ ਪ੍ਰੈਸ਼ਰ ਹੋ ਗਿਆ ਬੰਦਾ, ਕੀ ਕੀ ਕਰੂ ਬੰਦਾ।
ਬੱਸ ਵਾਲੇ ਨੇ।
ਡਰਾਈਵਰ ਆ, ਕੰਡਕਟਰ, ਉਹ ਤੁਸੀਂ ਕਰ ਲਿਆ ਕੌਣ ਆ, ਕਿੱਥੇ ਦਾ?
ਹਾਂ, ਉਹ ਤਾਂ ਕੋਈ ਗੱਲ ਨਹੀਂ, ਇੱਥੋਂ ਲੋਕਲ ਹੀ ਹੈਗੇ ਆ ਉਹ ਤਾਂ। ਜੇ ਆਸੇ ਪਾਸੇ, ਹਾਂ, ਨੌਲੇਜ ਵਿੱਚ ਸਾਨੂੰ ਕੋਈ ਗੱਲ ਨਹੀਂ।
ਤੁਹਾਡੀ ਨੌਲੇਜ ਚ ਨਾ?
ਅੱਡਾ ਇੰਚਾਰਜ ਆ ਗਿਆ ਸੀਗਾ, ਉਹ ਪਤਾ ਹੀ ਹੈ ਕੌਣ ਚਲਾ ਰਿਹਾ ਸੀਗਾ।
ਅੱਛਾ ਜੀ।
ਮੇਨ ਮਕਸਦ ਆਹੀ ਹੈ, ਜਿੱਦਾਂ ਅਨਆਥੋਰਾਈਜ਼ ਲੋਕਾਂ ਨੇ ਆਪਣੀ ਮਰਜ਼ੀ ਨਾਲ ਕੱਟ ਬਣਾਏ ਹੋਏ ਨੇ ਨਾ, ਜੰਗਲਾਂ ਟੱਪਦੇ ਨੇ।
ਹਾਂਜੀ ਹਾਂਜੀ।
ਉਹਨਾਂ ਦੇਖੋ, ਇੱਕਦਮ ਬੱਸ ਵਾਲੇ ਨੂੰ ਨਹੀਂ ਪਤਾ ਲੱਗਦਾ, ਤੁਸੀਂ ਇੱਕਦਮ ਦਮ ਜਦੋਂ ਜੰਗਲਾਂ ਟੱਪੋਗੇ ਤੇ ਫਿਰ ਪ੍ਰੋਬਲਮ ਆ ਜਾਂਦੀ, ਇੱਕਦਮ ਬ੍ਰੇਕ ਨਹੀਂ ਲੱਗਦੀ ਕਿਸੇ ਦੀ।
ਨਹੀਂ ਸਰ।
ਇਸੇ ਇਹ ਵੀ ਚਲੋ ਹੈ ਤਾਂ ਦੋਨਾਂ ਨੂੰ ਧਿਆਨ ਰੱਖਣਾ ਚਾਹੀਦਾ।
ਜੀ।
ਰੀਜਨ ਇਹ ਹੋ ਜਾਂਦਾ ਨਾ, ਜਿੱਦਾਂ ਹੁਣ ਤੁਸੀਂ ਜੰਗਲਾਂ ਟੱਪ ਕੇ ਇੱਕਦਮ ਮੂਹਰੇ ਨੂੰ ਆ ਜਾਓਗੇ, ਫਿਰ ਬੇਬਸ ਹੋ ਜਾਂਦਾ ਬੰਦਾ, ਫਿਰ ਬ੍ਰੇਕ ਨਹੀਂ ਲੱਗਦੀ।
ਠੀਕ ਹੈ ਜੀ।
ਹੁਣ ਚੌਂਕ ਤੋਂ ਬੰਦੇ ਨੂੰ ਪਤਾ ਲੱਗ ਜਾਂਦਾ, ਚਾਹੇ ਮੈਂ ਹੋਵਾਂ ਚਾਹੇ ਤੁਸੀਂ ਡਰਾਈਵਰੀ ਕਰਦੇ ਹੋ, ਫਿਰ ਚੌਂਕ ਤੇ ਤਾਂ ਪਤਾ ਲੱਗ ਜਾਂਦਾ।
ਜੀ।
ਜੇ ਤੁਸੀਂ ਜੰਗਲਾਂ ਟੱਪ ਕੇ ਮੂਹਰੇ ਆ ਗਏ, ਫਿਰ ਕੰਮ ਔਖਾ ਹੋ ਜਾਂਦਾ। ਫਿਰ ਬ੍ਰੇਕ ਚਾਹੇ ਕੋਈ ਵੀ ਹੋਵੇ, ਫਿਰ ਬ੍ਰੇਕ ਮਾਰਨੀ ਬਹੁਤ ਔਖੀ ਹੋ ਜਾਂਦੀ।
ਠੀਕ ਹੈ ਸਰ।